ਗੁਲਾਮੀ ਦੀ ਆਖਰੀ ਰਾਤ।
ਕਿਹੜੀ ਐਸੀ ਚੀਜ਼ ਰਹਿ ਗਈ ਪਾਕਿਸਤਾਨ ਦੇ ਵਿੱਚ ਜਿਹੜਾ ਦਿਲ ਕਰਦਾ ਵੀ ਕਿਤੇ ਮੌਕਾ ਮਿਲੇ ਤੇ ਜਾ ਕੇ ਲੈ ਆਈਏ?
ਆਟਾ ਨਹੀਂ ਸੀ ਮਿਲਦਾ ਇੱਥੇ ਉਹਨਾਂ ਦਿਨਾਂ 'ਚ, ਕੋਈ ਇਹੋ ਜਿਹਾ ਪ੍ਰੋਗਰਾਮ ਸੀ। ਤੇ ਫਿਰ ਉਹ ਕੁਆੜੀਆਂ ਕੋਲੋਂ ਸੁੱਕੀਆਂ ਰੋਟੀਆਂ ਲੈ ਕੇ, ਉਹਨਾਂ ਨੂੰ ਧੋ ਕੇ, ਉਬਾਲ ਕੇ ਤੇ ਅਸੀਂ ਉਹ ਵੀ ਖਾਂਦੇ ਰਹੇ ਹਾਂ। ਇਹ ਤੱਕ ਯਾਨੀ ਸਾਡੀ ਇਹ ਹਾਲਤ ਸੀ ਉਸ ਵੇਲੇ ਹੋ ਗਈ।
ਤੁਸੀਂ ਕਿੱਦਾਂ ਆਏ ਔਰ ਕਿੰਨੇ ਕੁ ਡਰ ਦੇ ਮਾਹੌਲ 'ਚ ਆਏ?
ਵੇਖੋ, ਅਸੀਂ ਟ੍ਰੇਨ ਤੇ ਆਏ ਹਾਂ, ਯਾਨੀ ਉਗੋਕੇ ਰੇਲਵੇ ਸਟੇਸ਼ਨ ਸੀ, ਉੱਥੋਂ ਅਸੀਂ ਬੈਠੇ ਹਾਂ। ਉਹਦਾ ਗੱਡੀਆਂ ਦੇ ਵਿੱਚ ਰਸ਼ ਤੇ ਜ਼ਿਆਦਾ ਸੀ, ਲੋਕਾਂ ਉੱਪਰ ਲਾਈਨ ਤੋਂ, ਛੱਤਾਂ ਦੇ ਉੱਪਰ ਬਹਿੰਦੇ ਸੀ। ਇੱਥੋਂ ਗਏ ਹਾਂ ਤੇ ਗੱਡੀ ਸਾਡੀ ਰੋਕ ਲਈ ਗਈ ਏ। ਗੱਡੀ ਦੇ ਵਿੱਚ ਉਹ ਲਾਈਨਾਂ ਸੁੱਟ ਕੇ, ਲਾਈਨਾਂ ਪੁੱਟ ਕੇ ਵਗੈਰਾ ਵਗੈਰਾ ਜੋ ਵੀ ਹੈ, ਉਹਦਾ ਉਹਨਾਂ ਦਾ ਉਦੇਸ਼ ਜਿਹੜਾ ਸੀ ਇਹਨੂੰ ਕਤਲ ਕਰਨਾ, ਗੱਡੀ ਤੇ ਮਾਰ ਦੇਣਾ ਉਹਨਾਂ ਨੂੰ। ਪਹਿਲਾਂ ਪਾਕਿਸਤਾਨ 'ਚੋਂ ਗੱਡੀ ਆਈ ਏ, ਇੱਧਰੋਂ ਚੱਲੀ ਸਾਡੀ, ਉਹ ਜਾ ਕੇ ਜੱਸੜ ਆ ਕੇ ਰੁਕ ਗਈ ਏ। ਜੱਸੜ ਸਟੇਸ਼ਨ ਹੈ, ਰੇਲਵੇ ਸਟੇਸ਼ਨ ਹੈ, ਜਸਟ ਡੇਰਾ ਬਾਬਾ ਨਾਨਕ ਦੇ ਨਾਲ ਜਿਹੜਾ ਸਟੇਸ਼ਨ ਹੈ, ਉੱਥੇ ਗੱਡੀ ਰੁਕ ਗਈ ਹੈ। ਉੱਥੇ ਜੋ ਕੋਈ ਸਾਡੇ ਪੱਲੇ ਹੈ ਸੀ, ਮਾੜਾ ਮੋਟਾ ਬੋਰੇ ਬਿਸਤਰੇ ਹੁੰਦੇ ਹੈ ਕੀ ਸੀ, ਉਹ ਉੱਥੇ ਉਤਰ ਗਏ ਹਾਂ। ਤੇ ਪਿਤਾ ਜੀ ਕਹਿਣ ਲੱਗੇ ਕਿ ਐਸ ਵੇਲੇ ਉਜਾੜ ਹੈ, ਬਿਲਕੁਲ ਲੱਭਦਾ ਕੱਖ ਹੈ ਨਹੀਂ, ਤੇ ਇੱਥੇ ਰਹੋ, ਸਵੇਰੇ ਚੱਲਾਂਗੇ। ਬਾਈ ਚਾਂਸ ਉਹਨਾਂ 'ਚ ਮਿਲਟਰੀ ਦੂਸਰਾ ਸਿਪਾਹੀ ਆ ਗਏ, ਕਹਿੰਦੇ ਗੱਲ ਇੱਦਾਂ ਕਿ ਇਸ ਜਗ੍ਹਾ ਆਮ ਤੌਰ ਤੇ ਕਤਲੇਆਮ ਹੁੰਦਾ ਤੇ ਉਹਨਾਂ ਨੂੰ ਅਜੇ ਪਤਾ ਨਹੀਂ ਲੱਗਾ ਗੱਡੀ ਇੱਥੇ ਆਈ ਹੈ। ਜੇ ਗੱਡੀ ਆ ਗਈ, ਹੁਣ ਪਤਾ ਲੱਗ ਗਿਆ ਉਹਨੂੰ ਗੱਡੀ ਆਈ ਹੈ, ਤਾਂ ਕਤਲੇਆਮ ਸ਼ੁਰੂ ਹੋ ਜਾਣੀ ਹੈ, ਤੁਸੀਂ ਬਿਹਤਰ ਹੈ ਜਿਸ ਤਰ੍ਹਾਂ ਔਖਾ ਸੌਖਾ ਬਾਰਡਰ ਪਾਰ ਕਰੋ।
ਅੱਜ ਗੱਲ ਕਰਾਂਗੇ ਗੁਲਾਮੀ ਦੀ ਆਖਰੀ ਰਾਤ ਦੀ। 15 ਅਗਸਤ 1947 ਤੋਂ ਬਾਅਦ ਜਦੋਂ ਨਵੀਂ ਸਵੇਰ ਚੜ੍ਹਦੀ ਹੈ ਤਾਂ ਕਿੱਦਾਂ ਦੀ ਸੀ ਉਹ ਸਵੇਰ, ਕਿੰਨੀ ਕੁ ਯਾਦ ਹੈ ਲੋਕਾਂ ਨੂੰ ਜਾਂ ਕਿੰਨਾ ਕੁ ਦਰਦ ਹੈ ਉਸ ਰਾਤ ਦਾ। ਗੁਲਾਮੀ ਦੀ ਆਖਰੀ ਰਾਤ ਦੀ ਗੱਲਬਾਤ ਕਰਾਂਗੇ ਉਸ ਸ਼ਖਸ ਦੇ ਨਾਲ ਜਿਨ੍ਹਾਂ ਨੇ ਉਹ ਰਾਤ ਆਪਣੀ ਅੱਖਾਂ ਨਾਲ ਵੇਖੀ ਤੇ ਆਪਣੇ ਪਿੰਡੇ ਤੇ ਉਹ ਦਰਦ ਹੰਢਾਇਆ। ਬੇਸ਼ੱਕ ਆਜ਼ਾਦੀ ਮਿਲੀ ਨੂੰ ਕਈ ਦਹਾਕੇ ਬੀਤ ਗਏ ਨੇ, ਪਰ ਜਿਨ੍ਹਾਂ ਨੇ ਉਹ ਆਜ਼ਾਦੀ ਲਈ ਜਾਂ ਉਹ ਆਜ਼ਾਦੀ ਦੇਖੀ, ਅੱਜ ਵੀ ਉਹਨਾਂ ਦੇ ਦਿਲ 'ਚ ਉਹੋ ਹੀ ਟੀਸ ਜਿੰਦਾ ਹੈ। ਗੱਲਬਾਤ ਕਰਾਂਗੇ ਸੋਹਣ ਲਾਲ ਪ੍ਰਭਾਕਰ ਹੋਣਾਂ ਨਾਲ, ਜਿਨ੍ਹਾਂ ਨੇ ਉਹ ਰਾਤ ਦੇਖੀ ਔਰ ਅੱਜ ਬੇਸ਼ੱਕ ਉਹ ਵੈਲ ਸੈਟਲਡ ਨੇ, ਪਰ ਉਸ ਸਮੇਂ ਕੀ ਹਾਲਾਤ ਸੀ, ਗੱਲਬਾਤ ਕਰ ਲਾਂਗੇ ਪ੍ਰਭਾਕਰ ਸਾਹਿਬ ਨਾਲ। ਪ੍ਰਭਾਕਰ ਸਾਹਿਬ, ਜਦੋਂ ਗੁਲਾਮੀ ਦੀ ਉਹ ਰਾਤ ਦਾ ਉਹ ਛੁਟਕਾਰਾ ਮਿਲਿਆ, ਕਿੱਦਾਂ ਦੀ ਸੀ ਉਹ ਰਾਤ?
ਉਸ ਵੇਲੇ ਜੇਹੜਾ ਬੱਚੇ ਸਨ ਤੇ ਇੰਨੀ ਕੋਈ ਸਮਝ ਨਹੀਂ, ਮੈਂ ਦੱਸਦਾ, ਲੇਕਿਨ ਜੋ ਹਾਲਾਤ ਸੀ ਉਸ ਵੇਲੇ ਏਡੇ ਮਾੜੇ ਸੀ। ਉਦੋਂ ਮਾੜੇ ਹਾਲਾਤ ਕੀ ਹੋ ਸਕਦੇ ਨੇ, ਕੋਈ ਪਤਾ ਨਹੀਂ ਸੀ ਕਿਸੇ ਬਚਣਾ ਨਹੀਂ ਬਚਣਾ, ਕਤਲ ਹੋਣਾ ਨਹੀਂ ਹੋਣਾ। ਬਹੁਤ ਜ਼ਿਆਦਾ ਮਾੜਾ ਡਰਾਉਣੀ ਰਾਤ ਸੀ ਉਸ ਵੇਲੇ।
ਜਦੋਂ 1947 ਤੋਂ ਪਹਿਲਾਂ ਜਦੋਂ ਵੰਡ ਦੀ ਗੱਲ ਸ਼ੁਰੂ ਹੋਈ, ਉਸ ਵੇਲੇ ਕਿੰਨੀ ਉਮਰ ਸੀ ਤੁਹਾਡੀ? ਪਰਿਵਾਰ 'ਚ ਕੌਣ ਕੌਣ ਸੀ?
ਉਸ ਵੇਲੇ ਮੇਰੀ ਉਮਰ ਤਕਰੀਬਨ 10.5 ਸਾਲ ਸੀ ਤੇ ਪਰਿਵਾਰ ਦੇ ਵਿੱਚ ਮੇਰੇ ਦੋ ਸਿਸਟਰ ਸਨ, ਦੋ ਭੈਣਾਂ ਸਨ ਤੇ ਮਾਤਾ ਪਿਤਾ ਤਾਂ ਹੈ ਸੀ ਉਹਦੇ ਵਿੱਚ।
ਪਿਤਾ ਜੀ ਕੀ ਕਰਦੇ ਸੀ? ਪਰਿਵਾਰ ਦੇ ਫਾਈਨੈਂਸ਼ੀਅਲੀ ਹਾਲਾਤ ਕੀ ਸਨ?
ਪੰਜਾਬ ਦੇ ਉਸ ਵੇਲੇ ਪਹਿਲਾਂ ਮੇਰੇ ਪਿਤਾ ਜੀ ਕੱਪੜੇ ਦਾ ਕੰਮ ਕਰਦੇ ਸੀ, ਉਹ ਬਹੁਤ ਅੱਛਾ ਕੰਮ ਚੱਲਦਾ ਸੀ। ਫਿਰ ਇਹਦੇ ਬਾਅਦ ਉਹ ਉਹਨਾਂ ਨੇ ਡੇਅਰੀ ਫਾਰਮਿੰਗ ਸ਼ੁਰੂ ਕੀਤੀ ਪਿੰਡ ਦੇ ਵਿੱਚ ਆ ਕੇ, ਤੇ ਡੇਅਰੀ ਫਾਰਮਿੰਗ ਕੀਤਾ, ਬਹੁਤ ਅੱਛਾ ਕੰਮ ਸੀ, ਬਹੁਤ ਅੱਛਾ ਕੰਮ ਸੀ। ਠੀਕ ਹੈ, ਬਹੁਤ ਵੈਲ।
ਪਰਿਵਾਰ ਦਾ ਉਦੋਂ ਉਧਰ ਪਾਕਿਸਤਾਨ ਦੇ ਵਿੱਚ ਕਿਹੜੇ ਪਿੰਡ 'ਚ ਤੁਸੀਂ ਰਹਿੰਦੇ ਸੀ ਔਰ ਕਿੰਨੀ ਕੁ ਜ਼ਮੀਨ ਜਾਇਦਾਦ ਸੀ?
ਉਹ ਜਿਹੜਾ ਪਿੰਡ, ਸਾਡਾ ਪਿੰਡ ਜਿਹੜਾ ਮੈਂ ਦੱਸਿਆ ਜਿੱਥੇ ਰਹਿ ਰਹੇ ਸੀ ਮੈਂ ਪਹਿਲਾਂ, ਕਿ ਜਨਮ ਮੇਰਾ ਜਿਹੜਾ ਉਹ ਸੰਬੜਿਆਲ ਪਿੰਡ, ਉਹ ਸੰਬੜਿਆਲ ਦੇ ਨਾਲ ਸੀ, ਉਹ ਮਾਜਰਾ ਕੀ ਨਾਂ? ਮਾਜਰਾ ਕਲਾਂ ਹੋਇਆ ਸੀ। ਤੇ ਅਸੀਂ ਰਹਿੰਦੇ, ਕਿਉਂਕਿ ਮੈਂ ਇੱਥੇ ਆ ਕੇ ਐਜੂਕੇਸ਼ਨ ਮੇਰੀ ਇੱਥੇ ਹੋਈ ਹੈ, ਇੱਥੇ ਗੋਲੋ ਪੱਲੇ ਉਗੋਕੇ ਦੇ ਨਾਲ। ਤੇ ਹਾਲਾਤ ਉਸ ਵੇਲੇ ਸਾਡੇ ਜਿਹੜੀ ਹਾਲਾਤ ਬਹੁਤ ਅੱਛੇ ਸੀ, ਬਹੁਤ ਅੱਛੇ ਹਾਲਾਤ ਸੀ। ਤੇ ਸਾਡੇ ਜਿਹੜੇ ਉਸ ਵੇਲੇ ਫਰੈਂਡਸ਼ਿਪ, ਸਾਰੇ ਮੁਸਲਮਾਨ, ਪਤਾ ਹੀ ਨਹੀਂ ਸੀ ਹੁੰਦਾ ਪਹਿਲਾਂ, ਪਾਰਟੀਸ਼ਨ ਤੋਂ ਪਹਿਲਾਂ ਪਤਾ ਹੀ ਨਹੀਂ ਸੀ ਇਹ ਮੁਸਲਮਾਨ ਹੈ ਕਿ ਹਿੰਦੂ, ਜਿਹੜਾ ਸਾਡਾ ਵਿਚਾਰ ਨਹੀਂ ਸੀ ਹੁੰਦਾ। ਬੜੇ ਅੱਛੇ ਮਿਲ ਜੁਲ ਕੇ ਰਹਿੰਦੇ ਸੀ। ਲੇਕਿਨ ਬਾਅਦ ਜਦੋਂ ਪਾਕਿਸਤਾਨ ਡਿਕਲੇਅਰ ਹੋ ਗਿਆ, ਇੰਨੀ ਦੁਸ਼ਮਣੀ, ਇੰਨੀ ਭੈੜਾ ਹਾਲ ਹੋ ਗਿਆ ਕਿ ਉਹ ਸਾਨੂੰ ਐਨ ਐਡੇ ਬੁਰੀ ਨਜ਼ਰ ਨਾਲ ਵੇਖਣ ਜਿਸ ਤਰ੍ਹਾਂ ਮਾਰ ਹੀ ਦੇਣਾ। ਇਹ ਹਾਲਾਤ ਹੋ ਗਏ ਉਸ ਵੇਲੇ, ਬੜੇ ਖਤਰਨਾਕ ਹਾਲਾਤ ਸਨ।
ਤੁਸੀਂ ਜਦੋਂ ਹਿੰਦੁਸਤਾਨ ਪਾਕਿਸਤਾਨ ਡਿਕਲੇਅਰ ਹੋ ਗਿਆ, ਉਸ ਸਮੇਂ ਫਿਰ ਪਿੰਡਾਂ ਦੇ ਕੀ ਹਾਲਾਤ ਸਨ ਜਾਂ ਪਰਿਵਾਰਾਂ ਦੇ ਕੀ ਹਾਲਾਤ ਸਨ?
ਪਿੰਡਾਂ ਦੇ ਹਾਲਾਤ, ਇਹ ਕਤਲੇਆਮ ਸ਼ੁਰੂ ਹੋ ਗਿਆ ਸੀ, ਬਹੁਤ ਜ਼ਿਆਦਾ ਹੋ ਗਿਆ ਸੀ ਕਤਲੇਆਮ। ਔਰ ਜਿਸ ਤਰ੍ਹਾਂ ਦੱਸਿਆ ਕਿ ਪਿੰਡਾਂ ਦੇ ਵਿੱਚ ਅਟੈਕ ਕਰਦੇ ਸਨ ਸਾਨੂੰ ਲੋਕ। ਉਹਨਾਂ ਦਿਨਾਂ 'ਚ ਜਿਹੜੇ ਬਜ਼ੁਰਗ ਸਿਆਣੇ ਬੰਦੇ ਸੀ, ਉਹ ਸਾਨੂੰ ਗੰਨਿਆਂ ਕਮਾਦਾਂ 'ਚ ਵਾੜ ਦਿੰਦੇ ਹੁੰਦੇ ਸੀ ਕਿ ਇੱਥੇ ਛੁਪ ਜਾਓ ਜਾ ਕੇ, ਜੇ ਅਸੀਂ ਬਚਾਂਗੇ ਤੇ ਤੁਹਾਡੀ ਫਿਰ ਤੇ ਠੀਕ ਹੈ, ਜੇ ਅਸੀਂ ਬਚੇ ਨਾ, ਤੁਹਾਡਾ ਵੀ ਕੋਈ ਫਿਰ ਤੁਹਾਡਾ ਮਤਲਬ ਕੋਈ ਨਹੀਂ ਬਚਣ ਦਾ। ਯਾਨੀ ਇਸ ਖੌਫਨਾਕ ਹਾਲਾਤ ਦੇ ਵਿੱਚ ਅਸੀਂ ਰਾਤਾਂ ਕੱਟੀਆਂ ਉਹਨਾਂ ਦਿਨਾਂ 'ਚ।
ਕਿੱਦਾਂ ਦਾ ਅੱਜ ਵੀ ਮਹਿਸੂਸ ਕਰਦੇ ਹੋ ਜਦੋਂ ਸੋਚਦੇ ਹੋ ਉਸ ਬਾਰੇ ਕਿ ਉਹਨਾਂ ਲੋਕਾਂ ਨਾਲ ਹੀ ਪੜ੍ਹੇ, ਇੱਕੋ ਥਾਲੀ 'ਚ ਰੋਟੀ ਖਾਂਦੇ ਸੀ, ਫਿਰ ਉਹੋ ਹੀ ਲੋਕ ਇੱਕੋ ਹੀ ਰਾਤ 'ਚ ਜਾਂ ਇੱਕੋ ਹੀ ਸਮੇਂ 'ਚ ਦੁਸ਼ਮਣ ਬਣ ਗਏ?
ਹਾਂ, ਬਿਲਕੁਲ। ਜਦੋਂ ਐਡੇ ਹਾਲਾਤ ਖਰਾਬ ਹੋ ਗਏ ਕਿ ਉਹ ਸਾਨੂੰ ਬਰਦਾਸ਼ਤ, ਇੱਕ ਦੂਜੇ ਬਰਦਾਸ਼ਤ ਨਹੀਂ ਕਰਦੇ।
ਉਹ ਛੁੱਟ ਗਏ, کیہڑی ایسی ਚੀਜ਼ رہ گئی ਪਾਕਿਸਤਾਨ ਦੇ ਵਿੱਚ ਜਿਹੜਾ ਦਿਲ ਕਰਦਾ ਵੀ ਕਿਤੇ ਮੌਕਾ ਮਿਲੇ ਤੇ ਜਾ ਕੇ ਲੈ ਆਈਏ?
ਹਾਲਾਤ ਉਸ ਵੇਲੇ ਜਦ ਪ੍ਰੀ ਪਾਰਟੀਸ਼ਨ, ਪਾਰਟੀਸ਼ਨ ਤੋਂ ਪਹਿਲਾਂ ਤਾਂ ਬਹੁਤ ਅੱਛੇ ਹਾਲਾਤ ਸੀ, ਬੜੇ ਅੱਛੇ ਸਾਡੇ ਸੰਬੰਧ ਸਨ, ਬੜੀ ਯਾਰੀ ਦੋਸਤੀ ਸਾਡੀ ਬਹੁਤ ਜ਼ਿਆਦਾ ਸੀ। ਲੇਕਿਨ ਇਹ ਪਾਰਟੀਸ਼ਨ ਦੇ ਹੋਣ ਦੇ ਨਾਲ ਸਭ ਕੁਝ ਬਦਲ ਗਿਆ। ਉਹ ਹਾਲਾਤ ਹੋ ਗਏ ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਕਸ਼ਮੀਰ ਫਾਈਲ ਦੇਖਦੇ ਹੋ ਜਾਂ ਜੋ ਬੰਗਲਾਦੇਸ਼ 'ਚ ਹੋ ਰਿਹਾ ਉਹ ਦੇਖ ਰਹੇ ਹੋ, ਉਹਦੇ ਨਾਲੋਂ ਵੀ ਮਾੜੇ ਹਾਲ ਹੁੰਦੇ ਸਾਡੇ। ਕੋਈ ਪ੍ਰੋਟੈਕਸ਼ਨ ਨਹੀਂ ਸੀ, ਕੋਈ ਗਵਰਨਮੈਂਟ ਨਹੀਂ ਸੀ, ਕੋਈ ਗੱਲ ਨਹੀਂ ਬਾਤ ਨਹੀਂ। ਸਾਡੀ ਐਸਪੀਰੇਸ਼ਨ ਬੜੀ ਦੁਰਦਸ਼ਾ ਸੀ ਉਸ ਵੇਲੇ।
ਜਦੋਂ ਭਾਰਤ ਵੱਲ ਨੂੰ ਫਿਰ ਰੁਖ ਕੀਤਾ ਹੋਏਗਾ ਤੁਹਾਡੇ ਮਾਪਿਆਂ ਨੇ, ਨਾਲ ਤੁਹਾਡੀਆਂ ਦੋ ਸਿਸਟਰਸ ਸੀ, ਕਿਸ ਤਰ੍ਹਾਂ ਆਏ? ਕੁਝ ਤੇ ਰੇੜ੍ਹਿਆਂ ਤੇ ਆਏ, ਕੁਝ ਟ੍ਰੇਨਾਂ 'ਚ ਆਏ ਸੀ। ਜਦੋਂ ਫਿਰ ਤੁਸੀਂ ਕਿੱਦਾਂ ਆਏ ਔਰ ਕਿੰਨੇ ਕੁ ਡਰ ਦੇ ਮਾਹੌਲ 'ਚ ਆਏ?
ਵੇਖੋ, ਅਸੀਂ ਟ੍ਰੇਨ 'ਤੇ ਆਏ ਹਾਂ, ਯਾਨੀ ਉਗੋਕੇ ਰੇਲਵੇ ਸਟੇਸ਼ਨ ਸੀ, ਉੱਥੋਂ ਅਸੀਂ ਬੈਠੇ ਹਾਂ। ਉਹਦੇ ਗੱਡੀਆਂ ਦੇ ਵਿੱਚ ਰਸ਼ ਤੇ ਜ਼ਿਆਦਾ ਸੀ, ਲੋਕਾਂ ਉੱਪਰ ਲਾਈਨ ਤੋਂ ਛੱਤਾਂ ਦੇ ਉੱਪਰ ਬਹਿੰਦੇ ਸੀ, ਛੱਤਾਂ ਦੇ ਉੱਪਰ ਬਹਿਣਾ। ਔਰ ਅਸੀਂ ਜਦੋਂ ਉੱਥੋਂ ਸਾਡੀ ਟ੍ਰੇਨ ਚੱਲੀ ਏ ਤਾਂ ਮੈਂ 2 ਕੁ ਕਿਲੋਮੀਟਰ ਦੇ ਨਾਲ, ਜਿਸ ਤਰ੍ਹਾਂ ਇੱਥੋਂ ਝੰਡੇ ਵੇ, ਇੱਥੋਂ ਗਏ ਹਾਂ ਤੇ ਗੱਡੀ ਸਾਡੀ ਰੋਕ ਲਈ ਗਈ ਏ। ਗੱਡੀ ਦੇ ਵਿੱਚ ਉਹ ਲਾਈਨਾਂ ਸੁੱਟ ਕੇ, ਲਾਈਨਾਂ ਪੁੱਟ ਕੇ ਵਗੈਰਾ ਵਗੈਰਾ ਜੋ ਵੀ ਹੈ, ਉਹਨਾਂ ਦਾ ਉਦੇਸ਼ ਜਿਹੜਾ ਸੀ ਇਹਨੂੰ ਕਤਲ ਕਰਨਾ, ਗੱਡੀ ਤੇ ਮਾਰ ਦੇਣਾ ਉਹਨਾਂ ਨੂੰ। ਔਰ ਬਾਈ ਚਾਂਸ ਹੀ ਕਹੋ ਤੁਸੀਂ, ਉਹਦੇ ਵਿੱਚ ਚਾਰ ਸਿਪਾਹੀ ਜਿਹੜੇ ਆ ਗਏ ਦੂਸਰੇ ਇੰਡੀਅਨ ਆਰਮੀ ਦੇ ਸਨ, ਉਹਨਾਂ ਨੇ ਗੋਲੀ ਗਾਲੀ ਚਲਾਈ ਤੇ ਮੁਸਲਮਾਨ ਫਿਰ ਦੌੜੇ। ਉਹ ਇੱਕ ਦਿਨ ਜ਼ਰੂਰ ਕਹਿੰਦੇ ਗਏ ਨੇ, "ਯਾਰ, ਅੱਜ ਯਾਰ ਗੱਲ ਕੀ ਹੋਈ ਹੈ? ਕਦੀ ਗੱਡੀ ਚੱਲੀ ਤੇ ਗੱਡੀ ਤੇ ਕੋਈ ਗੋਲੀ ਚੱਲੀ ਹੋਈ ਨਹੀਂ, ਅੱਜ ਗੋਲੀ ਚੱਲੀ ਹੈ। ਅੱਗੇ ਤੇ ਸਾਨੂੰ ਲੁੱਟ ਲਓ, ਲੁੱਟ ਲਓ ਕਹਿੰਦੇ ਹੁੰਦੇ ਸੀ, ਤੇ ਅੱਜ ਕੰਮ ਉਲਟ ਹੋ ਗਿਆ ਸਾਡਾ।" ਉੱਥੋਂ ਫਿਰ ਅਸੀਂ ਸਿਆਲਕੋਟ ਪਹੁੰਚੇ। ਫਿਰ ਸਿਆਲਕੋਟ ਗੱਡੀ ਰੁਕੀ ਹੈ। ਸਿਆਲਕੋਟ ਤੋਂ ਫਿਰ ਅਸੀਂ ਜਿਹੜੀ ਉਸੇ ਟ੍ਰੇਨ ਜਿਹੜੀ ਹੈ, ਉਹਨੂੰ ਪ੍ਰੋਟੈਕਸ਼ਨ ਵਾਸਤੇ ਜਿਹੜਾ ਮੈਂ ਦੱਸਿਆ ਇੱਕ ਸਾਡਾ ਡਰਾਈਵਰ ਸੀ, ਉਹ ਨਾਲ ਬਹਿ ਗਿਆ ਡਰਾਈਵਰ ਦੇ ਉੱਤੇ। ਤੇ ਉਹਦੇ ਬਹਿਣ ਨਾਲ ਉਹਨਾਂ ਆਖਿਆ ਕਿ ਜਿੰਨਾ ਚਿਰ ਗੱਡੀ ਅੱਗੋਂ ਨਹੀਂ ਆਉਂਦੀ, ਕਿਉਂ ਕਤਲੇਆਮ ਹੋ ਰਿਹਾ, ਤੇ ਓਨਾ ਚਿਰ ਮੈਂ ਗੱਡੀ ਨਹੀਂ ਚਲਾਣੀ। ਉਹਦੇ ਬਾਅਦ ਗੱਡੀ ਚੱਲੀ ਹੈ। ਉੱਧਰ ਪਹਿਲਾਂ ਪਾਕਿਸਤਾਨ 'ਚੋਂ ਗੱਡੀ ਆਈ ਹੈ, ਇੱਧਰੋਂ ਚੱਲੀ ਸਾਡੀ, ਉਹ ਜਾ ਕੇ ਜੱਸੜ ਆ ਕੇ ਰੁਕ ਗਈ ਹੈ। ਜੱਸੜ ਸਟੇਸ਼ਨ ਹੈ, ਰੇਲਵੇ ਸਟੇਸ਼ਨ ਹੈ, ਜਸਟ ਡੇਰਾ ਬਾਬਾ ਨਾਨਕ ਦੇ ਨਾਲ ਜਿਹੜਾ ਸਟੇਸ਼ਨ ਹੈ, ਉੱਥੇ ਗੱਡੀ ਰੁਕ ਗਈ ਹੈ। ਉੱਥੇ ਜੋ ਕੋਈ ਸਾਡੇ ਪੱਲੇ ਹੈ ਸੀ, ਮਾੜਾ ਮੋਟਾ ਬੋਰੇ ਬਿਸਤਰੇ ਹੁੰਦੇ ਹੈ ਤੇ ਕੀ ਸੀ, ਜੋ ਉੱਥੇ ਉਤਰ ਗਏ ਹਾਂ। ਤੇ ਪਿਤਾ ਜੀ ਕਹਿਣ ਲੱਗੇ ਕਿ ਇਸ ਵੇਲੇ ਉਜਾੜ ਹੈ, ਬਿਲਕੁਲ ਲੱਭਦਾ ਕੱਖ ਹੈ ਨਹੀਂ, ਤੇ ਇੱਥੇ ਰਹੋ, ਸਵੇਰੇ ਚੱਲਾਂਗੇ। ਬਾਈ ਚਾਂਸ ਉਹਨਾਂ 'ਚ ਮਿਲਟਰੀ ਦੂਸਰਾ ਸਿਪਾਹੀ ਆ ਗਏ, ਕਹਿੰਦੇ ਗੱਲ ਇੱਦਾਂ ਕਿ ਇਸ ਜਗ੍ਹਾ ਆਮ ਤੌਰ 'ਤੇ ਕਤਲੇਆਮ ਹੁੰਦਾ ਤੇ ਉਹਨਾਂ ਨੂੰ ਅਜੇ ਪਤਾ ਨਹੀਂ ਲੱਗਾ ਗੱਡੀ ਇੱਥੇ ਆਈ ਹੈ। ਜੇ ਗੱਡੀ ਆ ਗਈ, ਹੁਣ ਪਤਾ ਲੱਗ ਗਿਆ ਉਹਨੂੰ ਗੱਡੀ ਆਈ ਹੈ, ਤਾਂ ਕਤਲੇਆਮ ਸ਼ੁਰੂ ਹੋ ਜਾਣੀ ਹੈ। ਤੁਸੀਂ ਬਿਹਤਰ ਜਿਸ ਤਰ੍ਹਾਂ ਔਖਾ ਸੌਖਾ ਬਾਰਡਰ ਪਾਰ ਕਰੋ। ਫਿਰ ਉੱਥੋਂ ਅਸੀਂ ਪੈਦਲ ਹੀ ਪੈਦਲ ਉੱਥੋਂ ਉਸ ਡਿਸਟੈਂਸ ਤੋਂ ਜਾ ਕੇ ਡੇਰਾ ਬਾਬਾ ਨਾਨਕ ਦੇ ਪੁਲ 'ਤੇ ਪਹੁੰਚੇ ਹਾਂ। ਫਿਰ ਸਾਹ ਲਿਆ ਕਿ ਮਾੜਾ ਮਾੜਾ ਚੱਲ ਹੁਣ ਪ੍ਰੋਟੈਕਸ਼ਨ ਹੋ ਗਈ ਥੋੜ੍ਹੀ ਜਿਹੀ।
ਜਦੋਂ ਫਿਰ ਭਾਰਤ ਵਾਲੇ ਪਾਸੇ ਆ ਗਏ, ਚਲੋ ਪ੍ਰੋਟੈਕਸ਼ਨ ਤੁਸੀਂ ਦੱਸਿਆ ਕਿ ਸਾਹ ਸੌਖਾ ਹੋਇਆ ਪਿਤਾ ਜੀ ਦਾ ਵੀ ਤੇ ਪਰਿਵਾਰ ਦਾ ਵੀ ਕਿ ਚਲੋ ਹੁਣ ਜਾਨ ਬਚ ਗਈ, ਪਰ ਫਾਈਨੈਂਸ਼ੀਅਲੀ ਹਾਲਾਤ ਕੀ ਸੀ, ਕਿੱਥੇ ਆ ਕੇ ਰੁਕੇ ਜਾਂ ਕਿੰਨਾ ਸਮਾਂ ਔਖਾ ਗੁਜ਼ਾਰਿਆ?
ਨਹੀਂ, ਉਸ ਵੇਲੇ ਜਦੋਂ ਡੇਰੇ ਬਾਬਾ ਨਾਨਕ ਅਸੀਂ ਆਏ ਹਾਂ ਤੇ ਸਾਡੀ ਕੋਈ ਪੋਜੀਸ਼ਨ ਤਾਂ ਹੈ ਹੀ ਕੋਈ ਨਹੀਂ ਸੀ। ਇੱਕ ਕਮਰੇ ਮਕਾਨ 'ਚ ਰਹੇ ਉੱਥੇ ਥੋੜ੍ਹੇ ਦੇਰ, ਉਸ ਤੋਂ ਬਾਅਦ ਅੰਮ੍ਰਿਤਸਰ ਚਲੇ ਗਏ, ਅੰਮ੍ਰਿਤਸਰੋਂ ਫਿਰ ਇੱਧਰ ਬਟਾਲੇ ਆ ਗਏ, ਕਿਉਂਕਿ ਸਾਡੇ ਕੋਈ ਰਿਲੇਟਿਵ ਇੱਥੇ ਬਟਾਲੇ ਰਹਿੰਦੇ ਸੀ, ਅਸੀਂ ਇਸ ਪਾਸੇ ਆ ਗਏ। ਤੇ ਇੱਥੇ ਆ ਕੇ ਜੋ ਨਿਰੀ ਪੱਲੇ ਹੈ ਹੀ ਕੱਖ ਨਹੀਂ ਸੀ ਕਰਨਾ, ਜੋ ਕੁਝ ਹੈ ਸੀ ਖਾਲੀ ਹੱਥ ਆਏ ਸੀ। ਉਹ ਸਾਥ ਫਿਰ ਉਹ ਵਕਤ ਬੜਾ ਮਾੜਾ ਵੇਖਿਆ। ਉਹਦੇ ਵਿੱਚ ਜਿੰਨੀ ਗਰੀਬੀ ਤੋਂ ਗਰੀਬੀ ਤੋਂ ਜਿਹਦੀ ਕੋਈ ਜਿੰਨੀ ਡੈਫੀਨੇਸ਼ਨ ਨਹੀਂ, ਉਦੋਂ ਹਾਂ ਜ਼ਿਆਦਾ ਭੁਗਤਿਆ, ਦੁੱਖ ਭੋਗਿਆ ਇੱਥੇ ਆ ਕੇ। ਈਵਨ ਆਟਾ ਨਹੀਂ ਸੀ ਮਿਲਦਾ ਇੱਥੇ ਉਹਨਾਂ ਦਿਨਾਂ 'ਚ, ਕੋਈ ਇਹੋ ਜਿਹਾ ਪ੍ਰੋਗਰਾਮ ਸੀ। ਤੇ ਫਿਰ ਉਹ ਕੁਆੜੀਆਂ ਕੋਲੋਂ ਸੁੱਕੀਆਂ ਰੋਟੀਆਂ ਲੈ ਕੇ ਉਹਨਾਂ ਨੂੰ ਧੋ ਕੇ ਉਬਾਲ ਕੇ ਤੇ ਅਸੀਂ ਉਹ ਵੀ ਖਾਂਦੇ ਰਹੇ ਹਾਂ। ਇਹ ਤੱਕ ਯਾਨੀ ਸਾਡੀ ਇਹ ਹਾਲਤ ਸੀ ਉਸ ਵੇਲੇ ਹੋ ਗਈ ਹੋਈ।
ਪਿਤਾ ਜੀ ਨੇ ਇੱਧਰ ਆ ਕੇ ਤੁਹਾਡਿਆਂ ਨੇ ਕਿਹੜਾ ਕੰਮ ਕੀਤਾ ਤੇ ਪਰਿਵਾਰ ਦਾ ਇਹ ਫਿਰ ਅੱਗੇ ਪਾਲਣ ਪੋਸ਼ਣ ਕਿੱਦਾਂ ਹੋਇਆ?
ਉਹਨਾਂ ਨੂੰ, ਪਿਤਾ ਜੀ ਨੂੰ ਕੋਈ ਪ੍ਰੈਕਟੀਕਲ ਯਾਨੀ ਕੰਮ ਤੇ ਹੈ ਕੋਈ ਨਹੀਂ ਸੀ ਆਉਂਦਾ, ਕੱਖ ਨਹੀਂ। ਉਹ ਸਿਰਫ ਕੱਪੜੇ ਕੁਪੜੇ ਹੀ ਆ ਜਿਹੜਾ ਹੈ, ਪੱਲੇ ਹੈ ਕੱਖ ਨਹੀਂ, ਅਸੀਂ ਕੱਖ ਕਰ ਨਹੀਂ ਸਕਦੇ। ਇਹਦੇ ਵਿੱਚ ਇੱਕ ਕਾਰਖਾਨਾ ਸੀ, ਪਤਾ ਨਹੀਂ ਜਿੱਥੇ ਭਾਂਡਿਆਂ ਭੁੰਡਿਆਂ ਦਾ, ਉਹਦੇ ਵਿੱਚ ਕੰਮ ਕਰਦਾ ਚੱਲ ਉਹ 'ਚ ਕਿੱਦਾਂ ਕਿਸੇ ਨੇ ਕਿਹਾ ਤੂੰ ਇੱਥੇ ਲੱਗ ਜਾਓ, ਉੱਥੇ ਰੁਪਈਆ ਦਿਹਾੜੀ ਮਿਲ ਜਾਂਦਾ ਸੀ ਉਹਨਾਂ ਨੂੰ ਉਹਨਾਂ ਦਿਨਾਂ 'ਚ। ਅਸੀਂ ਉਹਨਾਂ ਦਿਨਾਂ 'ਚ ਉਸੇ ਦੇ ਨਾਲ ਹੀ ਫਿਰ ਗੁਜ਼ਾਰਾ ਕਰਨਾ। ਤੇ
ਤੁਹਾਡਾ ਪੜ੍ਹਾਈ ਕਿੱਦਾਂ ਰਹੀ ਜਾਂ ਪਰਿਵਾਰ 'ਚ ਹੁਣ ਕੌਣ ਕੌਣ ਆ?
ਹੁਣ ਉਸ ਵੇਲੇ ਤੇ ਜਦੋਂ ਪੜ੍ਹਾਈ ਸ਼ੁਰੂ ਹੋਈ ਤੇ ਇੱਥੇ ਆ ਕੇ ਮੈਂ ਪੰਜਵੀਂ ਛੇਵੀਂ 'ਚ ਇੱਥੇ ਦਾਖਲ ਹੋਇਆ ਵਾਂ ਗੌਰਮੈਂਟ ਸਕੂਲ, ਉਸ ਵੇਲੇ MB school ਹੁੰਦਾ ਸੀ, MB high school Batala ਦਾਖਲ, ਇੱਥੇ ਪੜ੍ਹਿਆ, 10ਵੀਂ ਮੈਂ ਇੱਥੋਂ ਕੀਤੀ ਹੈ। ਤੇ ਉਸ ਵੇਲੇ ਪਰਿਵਾਰ ਦੇ ਵਿੱਚ ਤਾਂ ਉਹੀ ਸਾਡੇ ਮਾਤਾ ਪਿਤਾ ਤੇ ਦੋ ਸਿਸਟਰ ਸਨ, ਤੇ ਪਰਿਵਾਰ ਤੇ ਇੰਨਾ ਹੀ ਸੀ।
ਅੱਜ ਯਾਦ ਆਉਂਦੇ ਹੋ ਯਾਰ ਦੋਸਤ ਜਾਂ ਉਹ ਘਰ ਜਿੱਥੇ ਤੁਸੀਂ ਜੰਮੇ ਪਲੇ, ਤੇ ਜਾਂ ਕਦੀ ਸਬੱਬ ਬਣਿਆ ਜਾਣ ਦਾ ਉੱਥੇ?
ਨਹੀਂ, ਕੋਈ ਜਾਣ ਦਾ ਸਬੱਬ ਤੇ ਨਹੀਂ ਮਿਲਿਆ ਤੇ ਉਹ ਹੁਣ ਭੁੱਲ ਵੀ ਗਏ ਨੇ ਕਿ ਉਹਨਾਂ ਸ਼ਕਲਾਂ ਕੀ ਨੇ। ਆਫਟਰ ਆਲ ਇੰਨੇ ਸਾਲ ਹੋ ਗਏ, 70 77 ਸਾਲ ਹੋ ਗਏ ਨੇ, ਹੁਣ ਤੇ ਯਾਦ ਨਹੀਂ ਰਿਹਾ ਕਿ ਕੌਣ ਹੈ ਸੀ ਤੇ ਕੌਣ ਨਹੀਂ। ਬੜੇ ਅੱਛੇ ਦੋਸਤ ਹੁੰਦੇ ਸਨ, ਬੜੇ ਅੱਛੇ ਦੋਸਤ ਸਨ, ਅੱਛੀਆਂ ਫੈਮਲੀਆਂ ਦੇ ਸਨ, ਲੇਕਿਨ ਇਸ ਵੇਲੇ ਉਹਨਾਂ ਦੇ ਬਾਰੇ ਜੀ ਮਾੜੀ ਮੋਟੀ ਯਾਦਾਸ਼ਤ ਹੁੰਦੀ ਹੈ ਕਿ ਇਹ ਬੰਦੇ ਸਨ, ਇਹ ਬੰਦੇ ਸਨ, ਬੀਬਾ ਕਾਹਨਾ ਸੀ, ਫਲਾਣਾ ਢਿੰਗੜਾ, ਇਹੋ ਜਿਹੇ ਲੋਕ ਜਾਂ ਜਿਹੜੇ ਜਾਣਦੇ ਸਨ, ਲੇਕਿਨ ਹੁਣ ਨਹੀਂ ਕੋਈ ਉਹਨਾਂ ਦੇ ਬਾਰੇ ਕੋਈ ਜਾਣਦੇ ਨਹੀਂ, ਜਾਣ ਪਛਾਣ।
ਇਹ ਦਾਸਤਾਨ ਹੈ ਗੁਲਾਮੀ ਦੀ ਉਹ ਆਖਰੀ ਰਾਤ ਦੀ, ਜਿਸ ਵਿੱਚ ਪ੍ਰੋਫੈਸਰ ਸੋਹਣ ਲਾਲ ਪ੍ਰਭਾਕਰ ਹੁਣੀ ਉਸ ਦੌਰ ਚੋਂ ਨਿਕਲ ਕੇ ਆਏ। ਪਰਿਵਾਰ ਦੇ ਮੁਖੀ ਨੇ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ। ਟ੍ਰੇਨ 'ਚ ਆਏ, ਆ ਕੇ ਕਹਿੰਦੇ ਅੱਤ ਦੀ ਗਰੀਬੀ ਦੇਖੀ, ਪਰ ਅੱਜ ਪੜ੍ਹਾਈ ਕਰਕੇ ਆਪਣਾ ਪਰਿਵਾਰ ਪਾਲਿਆ ਔਰ ਸਮਾਜ 'ਚ ਚੰਗਾ ਨਾਮਣਾ ਖੱਟਿਆ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।